ਹੈਂ?
ਸੌਰੀ।
ਜ਼ੋਰ ਜ਼ੋਰ। ਖੜਾ ਕਰ, ਕਰ ਮੂੰਹ ਸਿੱਧਾ ਕਰ।
ਸੌਰੀ।
ਕਰ ਮੂੰਹ ਸਿੱਧਾ।
ਸੌਰੀ।
ਹੱਥ ਥੱਲੇ ਕਰ ਆਪਦਾ। ਕਰ ਥੱਲੇ।
ਅੱਗੇ ਤੋਂ ਨਹੀਂ ਕਰਦਾ ਜੀ।
ਕਰ। ਹੁਣ ਕਾਹਤੋਂ ਕੀਤੀ ਇਹ ਤੂੰ? ਹੈਂ? ਹੁਣ ਮੂੰਹ ਤਾਂ ਕਰ।
ਗਲਤੀ ਹੋ
ਕਰ, ਕਰ, ਮੂੰਹ ਤਾਂ ਕਰ। ਬੋਲ।
ਗਲਤੀ ਹੋ ਗਈ ਜੀ, ਨਹੀਂ ਆਉਂਦਾ।
ਨਹੀਂ, ਹੁਣ ਕਿਉਂ ਗਲਤੀ ਕੀਤੀ? ਹੁਣ ਕਿਉਂ ਕੀਤੀ? ਹੁਣ ਕਿਉਂ ਕੀਤੀ?
ਅੱਗੇ ਤੋਂ ਨਹੀਂ।
ਹੈਂ? ਹੁਣ ਕਿਉਂ ਕੀਤੀ? ਮੂੰਹ ਇੱਧਰ ਨੂੰ ਕਰ, ਕਰ ਇੱਧਰ। ਬਾਂਹ ਪਿੱਛੇ ਕਰ ਆਪਦੇ।
ਅੱਗੇ ਤੋਂ ਨਹੀਂ ਕਰਦਾ।
ਕਰ। ਕਰੇਗਾ ਗਲਤੀ? ਕਰੇਗਾ ਗਲਤੀ ਹੁਣ ਤੋਂ? ਹੈਂ? ਕਰੇਗਾ ਨੀ ਗਲਤੀ?
ਕਰੇਗਾ? ਹੈਂ? ਕਰੇਗਾ ਗਲਤੀ? ਕਰੇਗਾ ਦੁਬਾਰਾ ਗਲਤੀ? ਹੈ, ਸੌਰੀ।
ਸੌਰੀ ਬਾਬਾ ਜੀ।
ਇਹ ਜੀ ਉਹ ਮੁੰਡਾ ਹੈ ਜਿਹਦੇ ਆਪਣਾ ਨਾ ਵੀਡੀਓ ਜਿਹੜੀ ਵਾਇਰਲ ਹੋ ਰਹੀ ਆ। ਇੱਧਰ ਮੇਰੇ ਕੋਲ। ਇਹ ਉਹ ਮੁੰਡਾ ਹੈ ਜਿਹਦੀ ਵੀਡੀਓ ਵਾਇਰਲ ਹੋ ਰਹੀ ਆ ਨਸ਼ਾ ਕਰਦਿਆਂ ਦੀ। ਇਹਨੇ ਅੰਮ੍ਰਿਤ ਤਾਂ ਨਹੀਂ ਛਕਿਆ ਸੀਗਾ ਤੇ ਅੱਜ ਇਹ ਚੱਕ ਕੇ ਲੈ ਕੇ ਆਂਦਾ ਤੇ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋ ਰਹੀ ਸੀਗੀ। ਇਹ ਦੋ ਨੇ, ਦੋ ਭਰਾ ਨੇ, ਦੂਜੇ ਨੂੰ ਵੀ ਆਪਾਂ ਲਿਆਵਾਂਗੇ। ਲੈ ਕੇ ਆਂਦਾ ਸੀ ਛਾਉਣੀ ਦੇ ਵਿੱਚ ਚੱਕ ਕੇ ਤੇ ਇਹਦੇ ਘਰ ਦੇ ਵੀ ਇੱਥੇ ਆਏ ਹੋਏ ਨੇ। ਸੋ ਅੱਜ ਇਹਦਾ ਇੱਥੇ ਜਿਹੜਾ ਸੋਧਾ ਵੀ ਲੱਗਿਆ ਹੈ, ਇਹਦਾ ਸੋਧਾ ਵੀ ਲੱਗਿਆ ਹੈ ਅੱਜ ਇੱਥੇ, ਤੇ ਇਹਦਾ ਸੋਧਾ ਵੀ ਲੱਗਿਆ ਹੈ ਅੱਜ। ਮੁੜ ਕੇ ਕਰੋਗੇ ਕੰਮ? ਇਹਦਾ ਸੋਧਾ ਵੀ ਅੱਜ ਲੱਗਿਆ ਇੱਥੇ, ਪੂਰਾ ਫੁੱਲ ਸੋਧਾ ਲੱਗਿਆ ਗਿਆ, ਲਗਾਇਆ ਗਿਆ ਦਲ ਪੰਥ ਦੇ ਵਿੱਚ। ਸੋ ਅੱਜ ਤੋਂ ਬਾਅਦ ਇਹਦਾ ਇਹ ਪ੍ਰਣ ਕਰਦਾ ਵੀ ਕੋਈ ਵੀ ਇਹੋ ਜਿਹੀ ਕਾਰਵਾਈ ਕਰਦਾ ਹੈ ਤਾਂ ਇਹ ਤੇ ਹੋਰ ਜਿਹੜੀ ਆ ਉਹ ਵੀ ਕਾਰਵਾਈ ਕੀਤੀ ਜਾਵੇਗੀ। ਸੋ ਬਾਕੀ ਆਪਾਂ ਇਹ ਤੋਂ ਮਾਫੀ ਮੰਗਵਾਉਂਦੇ ਹਾਂ ਤੇ ਇਹਦਾ ਸੋਧਾ ਲਾਇਆ ਗਿਆ, ਦੂਜੇ ਨੂੰ ਵੀ ਆਪਾਂ ਲੱਭ ਕੇ ਲਿਆਵਾਂਗੇ ਜਿੱਥੋਂ ਕਿਤੋਂ ਮਿਲ ਗਿਆ। ਤੇ ਇਹ ਜਗਰਾਉਂ ਸ਼ਹਿਰ ਤੋਂ ਬੱਚੇ ਸੀਗੇ, ਠੀਕ ਆ ਵੀ ਇਹਨਾਂ ਦੀ ਨਿਆਣੀ ਉਮਰ ਆ, ਤਕਰੀਬਨ ਮੇਰੇ ਖਿਆਲ ਵੀ 15-16 ਸਾਲ ਦੀ ਉਮਰ ਆ। ਗਲਤ ਸੰਗਤ ਦੇ ਵਿੱਚ ਪਏ ਆ, ਪਰ ਗਲਤ ਸੰਗਤ ਦੇ ਵਿੱਚ ਪਏ ਬੱਚਿਆਂ ਨੂੰ ਜਿਹੜਾ ਮੋੜਨਾ ਉਹ ਸਾਡਾ ਜਿਹੜਾ ਫਰਜ਼ ਬਣਦਾ ਹੈ। ਤੇ ਇਹਨਾਂ ਦੀਆਂ ਜਿਹੜੀਆਂ ਦੂਜੀਆਂ ਵੀਡੀਓ ਨੇ ਉਹ ਹੁਣ ਨਾ ਸ਼ੇਅਰ ਕੀਤੀਆਂ ਜਾਣ, ਆਹ ਜਿਹੜੀ ਵੀਡੀਓ ਇਹ ਸ਼ੇਅਰ ਕੀਤੀ ਜਾਵੇ, ਕਿਉਂਕਿ ਇਹਨਾਂ ਦਾ ਸੋਧਾ ਲੱਗ ਚੁੱਕਿਆ ਹੈ ਤੇ ਇਹਨਾਂ ਦਾ ਮਾਫੀਨਾਮਾ ਵੀ ਜਿਹੜਾ ਆ ਚੁੱਕਿਆ ਹੈ।